ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ Punjabi Food ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਇੱਕਦਮ ਦਾਣੇਦਾਰ ਤੇ ਮੋਇਸਟ Milk Cake. ਤੁਸੀਂ ਇਹਨੂੰ ਕਲਾਕੰਦ ਵੀ ਕਹਿ ਸਕਦੇ ਆ। ਬਿਨਾਂ ਸੂਜੀ, ਮੈਦਾ, ਮਿਲਕ ਪਾਊਡਰ, ਕੌਰਨਫਲਾਰ, ਪਨੀਰ ਤੋਂ ਇੱਕਦਮ ਨਰਮ ਬਣੂਗਾ, ਮੂੰਹ ਦੇ ਵਿੱਚ ਘੁਲ ਜਾਣ ਵਾਲਾ ਬਣੂਗਾ, ਬਹੁਤ ਹੀ ਜ਼ਿਆਦਾ ਵਧੀਆ ਬਣੂਗਾ। ਚਲੋ ਕਰਦੇ ਹਾਂ ਫਿਰ ਬਣਾਉਣਾ ਸ਼ੁਰੂ। ਇੱਥੇ ਮੈਂ ਭਾਂਡੇ ਦੇ ਵਿੱਚ ਪਾ ਰਹੀ ਹਾਂ ਡੇਢ ਲੀਟਰ ਦੁੱਧ ਤੇ ਇਹਨੂੰ ਜਿਹੜਾ ਹੈ ਉਹ ਤੇਜ਼ ਗੈਸ ਤੇ ਮੈਂ ਪਕਾ ਰਹੀ ਹਾਂ। ਇੱਕਦਮ ਇਹਦੀ ਕੁਆਂਟੀਟੀ ਆਪਾਂ ਘੱਟ ਕਰਨੀ ਆ। ਇਹ ਦੇਖੋ, ਤੁਸੀਂ ਜਿੰਨਾ ਵੀ ਦੁੱਧ ਬਣਾਉਣਾ ਚਾਹੋ ਉਨਾ ਲੈ ਸਕਦੇ ਆ। ਤੇ ਇੱਥੇ ਮੈਂ ਇੱਕ ਚਮਚ ਸਿਰਕਾ ਲਿਆ ਹੈ ਪੂਰਾ ਟੋਟਲ। ਫਿਲਹਾਲ ਮੈਂ ਇੱਥੇ ਥੋੜ੍ਹਾ ਜਿਹਾ ਲਿਆ ਹੈ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦਾ ਛਿੜਕਣਾ ਹੈ। ਸਿਰਕੇ ਦੀ ਜਗ੍ਹਾ 'ਤੇ ਤੁਸੀਂ ਜਿਹੜਾ ਆ ਨਿੰਬੂ ਦਾ ਰਸ ਯਾਨੀ ਕਿ ਸਿਟਰਿਕ ਐਸਿਡ ਜਾਂ ਫਿਰ ਫਿਟਕਰੀ ਵਰਤ ਸਕਦੇ ਆ। ਤੇ ਇਹਨੂੰ ਹਲਕਾ ਹਲਕਾ ਛਿੜਕਣ ਦੇ ਨਾਲ ਤੁਸੀਂ ਦੇਖੋਗੇ ਦਾਣੇ ਬਣਨੇ ਸਟਾਰਟ ਹੋ ਜੂਗੇ। ਇੱਕ ਵਾਰੀ 'ਚ ਸਾਰਾ ਨਹੀਂ ਪਾਉਣਾ, ਹਲਕਾ ਹਲਕਾ ਵਿੱਚ ਵਿੱਚ ਛਿੜਕੀ ਜਾਣਾ ਆ। ਇਹ ਦੇਖੋ, ਬਸ ਬੂੰਦਾ ਬੂੰਦਾ ਆਪਾਂ ਇਹਦੀ ਪਾਈ ਜਾਣੀ ਆ ਤੇ ਤੇਜ਼ ਗੈਸ 'ਤੇ ਇਹਨੂੰ ਪਕਾਉਣਾ ਆ ਤੇ ਲਗਾਤਾਰ ਚਲਾਉਂਦੇ ਜਾਣਾ, ਨੀਚੇ ਨਹੀਂ ਲੱਗਣ ਦੇਣਾ, ਸਾਈਡਾਂ ਤੋਂ ਵੀ ਜਿਹੜਾ ਇਹਨੂੰ ਚਲਾਉਂਦੇ ਜਾਣਾ ਆ। ਤੇ ਤੁਸੀਂ ਦੇਖ ਸਕਦੇ ਆ ਇਹਦੇ ਵਿੱਚ ਦਾਣੇ ਪੈਣੇ ਸਟਾਰਟ ਹੋ ਗਏ ਆ। ਹੁਣ ਇੱਥੇ ਮੈਂ ਦੋ ਸੌ ਗ੍ਰਾਮ ਖੰਡ ਲਈ ਹੈ। ਜਦੋਂ ਇਹਨੂੰ ਵਧੀਆ ਉਬਾਲਾ ਆ ਗਿਆ, ਉਦੋਂ ਆਪਾਂ ਇਹਦੇ ਵਿੱਚ ਦੋ ਦੋ ਚਮਚ ਕਰਕੇ ਖੰਡ ਪਾਉਣੀ ਹੈ, ਇਕੱਠੀ ਨਹੀਂ ਪਾਉਣੀ, ਦੋ ਦੋ ਚਮਚ ਕਰਕੇ ਹੀ ਪਾਉਣੀ ਹੈ ਤਾਂ ਜੋ ਜਿਹੜਾ ਆਪਣਾ ਦੁੱਧ ਫਟੇ ਨਾ। ਤੇ ਜਿਹੜੀ ਖੰਡ ਆ ਤੁਸੀਂ ਆਪਦੇ ਅਕੋਰਡਿੰਗ ਲੈ ਸਕਦੇ ਆ, ਵੱਧ ਘੱਟ ਕਰ ਸਕਦੇ ਆ। ਤੇ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ ਆ। ਦੇਖੋ ਕਿੰਨੇ ਵਧੀਆ ਆਪਣੀ ਦਾਣੇਦਾਰ ਹੋ ਗਈ ਆ। ਪਹਿਲੀ ਜਿਹੜਾ ਪਹਿਲਾਂ ਪਹਿਲਾਂ ਨਹੀਂ ਆਪਾਂ ਨੂੰ ਇੰਨੇ ਦਾਣੇ ਦਿਖਣੇ, ਹਲਕੇ ਹਲਕੇ ਦਿਖਣੇ। ਬਾਅਦ ਵਿੱਚ ਜਦੋਂ ਇਹ ਗਾੜਾ ਹੋਣਾ ਸਟਾਰਟ ਹੋ ਗਿਆ, ਉਦੋਂ ਆਪਾਂ ਨੂੰ ਜ਼ਿਆਦਾ ਦਾਣੇ ਦਿਖਣੇ ਆ। ਸੋ ਇਸ ਲਈ ਪਹਿਲਾਂ ਹੀ ਜ਼ਿਆਦਾ ਸਿਰਕਾ ਨਹੀਂ ਪਾਉਣਾ। ਤੇ ਦੇਖੋ ਕਿੰਨਾ ਵਧੀਆ ਇਹ ਉਬਾਲਾ ਆ ਰਿਹਾ ਇਹਨੂੰ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਹੋਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੇ ਦੇਖੋ ਇਹ ਕਿੰਨਾ ਗਾੜਾ ਹੋ ਚੁੱਕਿਆ ਹੁਣ, ਬਿਲਕੁਲ ਰਬੜੀ ਵਰਗਾ। ਤੇ ਬਸ ਹੁਣ ਆਪਾਂ ਇਹਨੂੰ ਜਿਹੜਾ ਆ ਉਹ ਘੱਟ ਗੈਸ, ਮੀਡੀਅਮ ਜਿਹੇ ਗੈਸ 'ਤੇ ਪਕਾਉਣਾ ਹੈ। ਹੁਣ ਆਪਾਂ ਇਹਨੂੰ ਨਾ ਹੀ ਬਹੁਤਾ ਤੇਜ਼ ਨਾ ਹੀ ਘੱਟ, ਕਿਉਂਕਿ ਇਸ ਟਾਈਮ 'ਤੇ ਜਿਹੜਾ ਇਹ ਬਹੁਤ ਨੀਚੇ ਲੱਗਦਾ, ਸੋ ਇਸ ਲਈ ਆਪਾਂ ਜਿਹੜਾ ਧਿਆਨ ਰੱਖਣਾ, ਇਹਨੂੰ ਨੀਚੇ ਨਹੀਂ ਲੱਗਣ ਦੇਣਾ। ਤੇ ਤੁਸੀਂ ਦੇਖੋਗੇ ਹੁਣ ਤੁਹਾਨੂੰ ਜਿਹੜੇ ਇਹਦੇ ਦਾਣੇ ਬਿਲਕੁਲ ਕਲੀਅਰ ਦਿਖੂਗੇ। ਇਸ ਟਾਈਮ 'ਤੇ ਤੁਸੀਂ ਜਦੋਂ ਤੁਹਾਨੂੰ ਲੱਗੇ ਕਿ ਜ਼ਿਆਦਾ ਹੋ ਰਿਹਾ ਹੈ ਤਾਂ ਤੁਸੀਂ ਘੱਟ ਕਰ ਲੈਣਾ ਗੈਸ ਨੂੰ। ਤੇ ਇਸ ਟਾਈਮ 'ਤੇ ਜਿਹੜਾ ਹੈ ਇੱਕ ਚਮਚ ਦੇਸੀ ਘਿਓ ਪਾ ਦੇਣਾ ਹੈ। ਦੇਸੀ ਘਿਓ ਇਸ ਟਾਈਮ 'ਤੇ ਹੀ ਪਾਉਣਾ ਹੈ। ਦੇਸੀ ਘਿਓ ਇਸ ਟਾਈਮ 'ਤੇ ਪਾਉਣ ਦੇ ਨਾਲ ਕਦੇ ਵੀ ਜਿਹੜਾ ਇਹ ਨੀਚੇ ਨਹੀਂ ਲੱਗਦਾ ਤੇ ਨਾਲੇ ਬਹੁਤ ਵਧੀਆ ਬਣਦਾ। ਤੁਸੀਂ ਇਹਦੇ ਦਾਣੇ ਦੇਖ ਹੀ ਸਕਦੇ ਆ, ਦੇਖੋ ਕਿੰਨੇ ਵਧੀਆ ਦਾਣੇ ਬਣੇ ਆ। ਇਹਨੂੰ ਬਿਲਕੁਲ ਵਧੀਆ ਤਰੀਕੇ ਨਾਲ ਪਕਾਉਣਾ, ਇਹਦੇ ਵਿੱਚ ਮੋਇਸਚਰ ਨਹੀਂ ਰਹਿਣਾ ਚਾਹੀਦਾ, ਕਿਉਂਕਿ ਜੇ ਇਹਦੇ ਵਿੱਚ ਮੋਇਸਚਰ ਰਹੂਗਾ ਤੇ ਇਹ ਜਿਹੜਾ ਆ ਵਧੀਆ ਤਰੀਕੇ ਨਾਲ ਜੰਮ ਨਹੀਂ ਪਾਊਗਾ। ਜਦੋਂ ਆਪਾਂ ਘੱਟ ਕੁਆਂਟਿਟੀ ਦੇ ਵਿੱਚ Milk Cake ਬਣਾਉਂਦੇ ਹਾਂ ਤਾਂ ਉਹਦੇ ਵਿੱਚ ਕਲਰ ਨਹੀਂ ਆਉਂਦਾ ਚੱਜ ਨਾਲ, ਹਲਕਾ ਹਲਕਾ ਆਉਂਦਾ ਹੈ। ਅਤੇ ਇਸ ਲਈ ਜਿਹੜੇ ਘਰ ਦੇ ਵਿੱਚ ਜਦੋਂ ਆਪਾਂ ਬਣਾਈਦਾ ਘੱਟ ਕੁਆਂਟਿਟੀ ਦੇ ਵਿੱਚ ਫਿਰ ਵਧੀਆ ਕਲਰ ਨਹੀਂ ਆਉਂਦਾ, ਪਰ ਟੇਸਟ ਬਿਲਕੁਲ Milk Cake ਵਰਗਾ ਹੀ ਆਉਂਦਾ ਹੈ। ਤੁਸੀਂ ਇਹਨੂੰ ਜ਼ਰੂਰ ਬਣਾਇਓ ਘਰ ਦੇ ਵਿੱਚ। ਅਤੇ ਦੇਖੋ ਇਹਨੂੰ ਹੁਣ ਆਪਾਂ ਕੱਪੜੇ ਨਾਲ ਢੱਕ ਕੇ ਰੱਖ ਦੇਣਾ ਹੈ ਅਤੇ ਪੂਰੇ ਦੋ ਤੋਂ ਤਿੰਨ ਘੰਟੇ ਬਾਅਦ 'ਚ ਮੈਂ ਇਹਨੂੰ ਹੁਣ ਕੱਟ ਰਹੀ ਹਾਂ। ਇੱਕ ਦੋ ਇਹ ਦੇਖੋ ਕਿੰਨਾ ਪਰਫੈਕਟ ਹੋ ਗਿਆ ਆ। ਥੋੜ੍ਹਾ ਟੈਪ ਟੈਪ ਕਰਨਾ ਹੈ ਆਪਾਂ, ਹਲਕਾ ਇਹਨੂੰ ਟਾਈਮ ਲੱਗਦਾ ਹੈ ਨਿਕਲਣ ਲਈ, ਪਰ ਨਿਕਲ ਜਾਂਦਾ ਹੈ।
ਇਹ ਦੇਖੋ ਕਿੰਨਾ ਪਰਫੈਕਟ ਨਿਕਲਿਆ, ਕਿੰਨਾ ਪਰਫੈਕਟ ਹੈ। ਹੁਣ ਆਪਾਂ ਇਹਨੂੰ ਕੱਟ ਲੈਂਦੇ ਹਾਂ ਪੀਸਾਂ ਦੇ ਵਿੱਚ, ਜਿੱਦਾਂ ਵੀ ਤੁਸੀਂ ਕੱਟਣਾ ਚਾਹੋ ਕੱਟ ਸਕਦੇ ਆ। ਬਹੁਤ ਹੀ ਵਧੀਆ ਬਣਦਾ, ਇੱਕਦਮ ਮੋਇਸਟ, ਮੂੰਹ ਦੇ ਵਿੱਚ ਤੇ ਜਾਂਦੇ ਘੁਲ ਜੂਗਾ ਤੇ ਇੱਕਦਮ ਫਰੈਸ਼ ਆ, ਕਿੰਨਾ ਵਧੀਆ ਹੈ। ਸਿਰਫ ਘੱਟ ਚੀ ਦੋ ਤਿੰਨ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹੈ ਜੋ ਕਿ ਆਪਣੇ ਘਰੇ ਹੁੰਦੀਆਂ ਹੀ ਆ। ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਹੈ ਅਤੇ ਆਪਣਾ Milk Cake ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।